ਵਿਗਿਆਨਕ ਅਤੇ ਵੈਲਫੇਅਰ ਕਲੱਬ ਅਮਰਗੜ੍ਹ ਵੱਲੋਂ ਡਾਕਟਰ ਅੰਬੇਦਕਰ ਭਵਨ ਅਮਰਗੜ੍ਹ ਵਿਖੇ ਕਲੱਬ ਪ੍ਰਧਾਨ ਡਾਕਟਰ ਪਵਿੱਤਰ ਸਿੰਘ ਅਤੇ ਮੈਡਮ ਸੋਨੀਆ ਦੀ ਲਾਡਲੀ ਧੀ ਸਮਨੀਕ ਸਿਆਣ ਦੇ ਜਨਮ ਦਿਨ ਦੀ ਖੁਸ਼ੀ 'ਚ ਖੂਨਦਾਨ ਕੈਂਪ ਲਗਾਇਆ ਗਿਆ। ਕੈਂਪ ਦਾ ਉਦਘਾਟਨ ਸ੍ਰੀ ਗੁਰੂ ਅੰਗਦ ਦੇਵ ਪਬਲਿਕ ਸਕੂਲ ਲਾਂਗੜੀਆਂ ਦੇ ਡਾਇਰੈਕਟਰ ਮੈਡਮ ਭਗਵੰਤ ਕੌਰ ਵੱਲੋਂ ਕੀਤਾ ਗਿਆ। ਕੈਂਪ 'ਚ ਉਚੇਚੇ ਤੌਰ ਤੇ ਪਹੁੰਚੇ ਸ਼੍ਰੋਮਣੀ ਅਕਾਲੀ ਦਲ ਦੇ ਕੋਰ ਕਮੇਟੀ ਮੈਂਬਰ ਤੇ ਸਾਬਕਾ ਵਿਧਾਇਕ ਐਡਵੋਕੇਟ ਇਕਬਾਲ ਸਿੰਘ ਝੁੰਦਾ, ਉੱਘੇ ਉਦਯੋਗਪਤੀ ਸਵਰਨਜੀਤ ਸਿੰਘ ਪਨੇਸਰ, ਐਮਡੀ ਦਸ਼ਮੇਸ਼ ਮਕੈਨੀਕਲ ਵਰਕਸ ਅਮਰਗੜ੍ਹ ਤੇ ਨਗਰ ਸੁਧਾਰ ਟਰਸਟ ਮਾਲੇਰਕੋਟਲਾ ਦੇ ਚੇਅਰਮੈਨ ਕੇਵਲ ਸਿੰਘ ਜਾਗੋਵਾਲ ਨੇ ਖੂਨਦਾਨ ਨੂੰ ਅਹਿਮ ਦਾਨ ਦੱਸਦਿਆਂ ਮਾਨਵਤਾ ਦੇ ਭਲੇ ਖਾਤਰ ਨੌਜਵਾਨਾਂ ਨੂੰ ਵੱਧ ਚੜ੍ਹ ਕੇ ਖੂਨਦਾਨ ਕਰਨ ਲਈ ਪ੍ਰੇਰਿਆ।
ਕਿਸੇ ਨੂੰ ਇੰਨਾ ਉਹ ਨਹੀਂ ਹੈਗਾ ਮਿਲਦਾ ਮੌਕਾ ਜਿਵੇਂ ਦਾ ਮੈਨੂੰ ਮਿਲ ਰਿਹਾ ਵੀ ਮੇਰੇ ਬਰਥਡੇ 'ਤੇ ਮੈਂ ਇੰਨੇ ਲੋਕਾਂ ਨੂੰ ਜੀਵਨ ਦਾਨ ਦੇ ਰਹੀ ਹਾਂ, ਜਿਵੇਂ ਕਿੰਨੇ ਲੋਕਾਂ ਦੀ ਜ਼ਿੰਦਗੀ ਬਚਦੀ ਆ।
ਜਦੋਂ ਅਸੀਂ ਚੌਦਾਂ ਸਾਲ ਪਹਿਲਾਂ ਇਸ ਲੜੀ ਦੀ ਸ਼ੁਰੂਆਤ ਕਰੀ ਤੀ ਬੇਟੀ ਦੇ ਜਨਮ ਦਿਨ ਦੇ ਖੂਨਦਾਨ ਕੈਂਪ ਲਾਉਣ ਦੀ, ਉਸ ਟਾਈਮ ਸਾਡੇ ਸਮਾਜ ਦੇ ਅੰਦਰ ਭਰੂਣ ਹੱਤਿਆ ਦਾ ਥੋੜ੍ਹਾ ਬੋਲਬਾਲਾ ਸੀ। ਇੱਕ ਬਸ ਸਮਾਜ ਦੇ ਅੰਦਰ ਇੱਕ ਸੁਨੇਹਾ ਹੀ ਅਸੀਂ ਇਹ ਦੇਣ ਦਾ ਯਤਨ ਕਰਿਆ।
ਖੂਨਦਾਨ ਆ ਜਿਹੜਾ, ਇਹ ਸਭ ਨਾਲੋਂ ਉੱਤਮ ਦਾਨ ਹੈ। ਸਾਡਾ ਦਿੱਤਾ ਹੋਇਆ ਖੂਨ ਕਿਸੇ ਗਰੀਬ ਦੀ, ਕਿਸੇ ਬੇਸਹਾਰਾ ਦੀ, ਕਿਸੇ ਲੋੜਵੰਦ ਦੀ ਜਾਨ ਨੂੰ ਬਚਾਉਣ ਵਿੱਚ ਸਹਾਈ ਹੁੰਦਾ। ਸੋ ਮੈਂ ਸਮਝਦਾ ਇਹ ਇੱਕ ਬਹੁਤ ਹੀ ਵੱਡਾ ਪਰਉਪਕਾਰ ਆ ਜਿਹੜਾ ਸਰਦਾਰ ਪਵਿੱਤਰ ਸਿੰਘ ਜੀ ਉਹਨਾਂ ਵੱਲੋਂ ਔਰ ਵਿਗਿਆਨਕ ਵੈਲਫੇਅਰ ਕਲੱਬ ਦੀ ਸਮੁੱਚੀ ਟੀਮ ਵੱਲੋਂ ਹਰ ਸਾਲ ਬੇਟੀ ਦੇ ਜਨਮ ਦਿਨ ਦੇ ਮੌਕੇ 'ਤੇ ਦਿੱਤਾ ਜਾਂਦਾ। ਸੋ ਮੈਂ ਉਹਨਾਂ ਨੂੰ ਆਪਣੇ ਵੱਲੋਂ ਔਰ ਸਾਡੀ ਸਮੁੱਚੀ ਟੀਮ ਵੱਲੋਂ ਲੱਖ ਲੱਖ ਵਧਾਈ ਪੇਸ਼ ਕਰਦਾ।
ਖੂਨ ਦੀ ਜਿਹੜੀ ਮਹਾਨਤਾ ਉਹ ਇੱਕ ਇੱਦਾਂ ਵੀ ਲੋਕੀ ਅਗਲਾ ਕਹਿੰਦਾ ਵੀ ਹਾਂਜੀ ਕੇਕ ਕੱਟ ਲਿਆ, ਉਹ ਮਹਾਨਤਾ ਨਹੀਂ ਹੈਗੀ। ਪਰ ਮਹਾਨਤਾ ਇਹ ਹੈ ਵੀ ਜਿਹੜਾ ਅਸੀਂ ਜਨਮਦਿਨ ਮਨਾ ਰਹੇ ਹਾਂ, ਉਹ ਤੋਂ ਪੂਰੀ ਪਬਲਿਕ ਨੂੰ ਕੀ ਸੇਧ ਮਿਲਦੀ ਹੈ। ਔਰ ਜਿਹੜਾ ਖੂਨਦਾਨ ਹੈ, ਮੰਨ ਲਓ ਪ੍ਰੋਬਲਮ ਇਸ ਦਾ ਉਦੋਂ ਪਤਾ ਲੱਗਦਾ ਜਦੋਂ ਕਿਸੇ ਨੂੰ ਜ਼ਰੂਰਤ ਪੈਂਦੀ ਹੈ, ਤਾਂ ਇਹ ਵਡਮੁੱਲੀ ਦਾਤ ਹੈ ਜਿਹੜੀ ਮੰਨ ਲਓ ਕਿਤੋਂ ਵੀ ਨਹੀਂ ਮਿਲ ਸਕਦੀ, ਨਾ ਪੈਦਾ ਕੀਤੀ ਜਾ ਸਕਦੀ ਹੈ। ਔਰ ਪਵਿੱਤਰ ਸਿੰਘ ਸਿਆਣ ਜੀ ਨੂੰ, ਪੂਰੇ ਪਰਿਵਾਰ ਨੂੰ ਇਸ ਗੱਲ ਦੀ ਵਧਾਈ ਹੈ।
ਤੋਂ ਸਾਡੇ ਹਲਕੇ ਵਾਸਤੇ, ਅਮਰਗੜ੍ਹ ਵਾਸਤੇ ਬਹੁਤ ਮਾਣ ਦੀ ਗੱਲ ਆ ਅਤੇ ਇਸ ਤਰ੍ਹਾਂ ਦੇ ਜਿਹੜੇ ਹੋਰ ਪ੍ਰੋਗਰਾਮ ਨੇ ਉਹ ਵੀ ਲੱਗਣ ਔਰ ਡਾਕਟਰ ਸਾਹਿਬ ਦੀ ਜਿਹੜੀ ਇਹ ਪਾਈ ਹੋਈ ਰੀਤ ਆ, ਇਸ ਨੂੰ ਪੂਰੇ ਹਲਕੇ ਤੱਕ ਲੈ ਕੇ ਜਾਇਆ ਜਾਵੇ ਔਰ ਹਰ ਪਿੰਡ, ਹਰ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਹੀ ਧੀਆਂ ਦੇ ਜਨਮ ਦਿਨ 'ਤੇ ਜਿਹੜੇ ਆਪਾਂ ਇਹ ਖੂਨਦਾਨ ਕੈਂਪ ਜਾਂ ਸਮਾਜ ਸੁਧਾਰਕ ਜੋ ਵੀ ਕੰਮ ਨੇ, ਆਪਾਂ ਨੂੰ ਵੱਧ ਤੋਂ ਵੱਧ ਕਰੀਏ।
ਅਸੀਂ ਐਜੂਕੇਸ਼ਨ 'ਚ ਗਿਵਰਸ ਹਾਂ ਅਤੇ ਇਹ ਹੈਲਥ ਸਰਵਿਸਿਜ਼ 'ਚ ਗਿਵਰਸ ਨੇ, ਤਾਂ ਇਸ ਕਰਕੇ ਪਰਮਾਤਮਾ ਸਾਰੇ ਗਿਵਰਸ ਨੂੰ, ਜਿੰਨੇ ਵੀ ਗਿਵਰਸ ਨੇ, ਦੂ ਸੁਸਾਇਟੀ ਨੂੰ ਕੁਛ ਦੇਣ ਵਾਲੇ, ਉਹਨਾਂ ਨੂੰ ਜਿੰਦਾਬਾਦ ਰੱਖੇ ਪਰਮਾਤਮਾ ਅਤੇ ਸਭ ਦੇ ਵਿੱਚ ਮਨਮੱਤ ਪਈ ਰਵੇ। ਅਤੇ ਇਹ ਬਹੁਤ ਚੰਗਾ ਉਪਰਾਲਾ ਕਰਕੇ ਔਰ ਇਸ ਬੱਚੀ ਦਾ ਜਨਮ ਦਿਨ ਜਿਹੜਾ ਔਰ ਇਹਨੂੰ ਡਾਕਟਰ ਬਣਾ ਰਹੇ ਆ ਉਹ, ਅਤੇ ਇਹ ਡਾਕਟਰ ਬਣੇ ਅਤੇ ਇਹ ਵੀ ਅੱਗੋਂ ਇਸੇ ਤਰ੍ਹਾਂ ਅਗਲੀਆਂ ਜਨਰੇਸ਼ਨਾਂ ਵੀ ਸਾਡੀਆਂ ਬਹੁਤ ਵਧੀਆ ਤਰੀਕੇ ਨਾਲ ਗਿਵਰਸ ਦੇ ਵਿੱਚ ਆਉਣ।
ਇਸ ਨਾਲ ਸਮਾਜ ਦੇ ਵਿੱਚ ਇਹ ਸੁਨੇਹਾ ਜਾਂਦਾ ਕਿ ਜਿਹੜਾ ਬੇਟੀਆਂ ਨੇ ਇਹ ਬ- ਮੁੰਡਿਆਂ ਦੇ ਨਾਲੋਂ ਕਿਤੇ ਘੱਟ ਨਹੀਂ, ਤੇ ਬੇਟੀਆਂ ਨੂੰ ਸਤਿਕਾਰ ਦੇਣਾ, ਬੇਟੀਆਂ ਦੇ ਨਾਲ ਹੀ ਆਪਣਾ ਜਿਹੜਾ ਵੰਸ਼ ਚੱਲਦਾ। ਸੋ ਬੇਟੀਆਂ ਦੀ ਜਿਹੜੀ ਮਹਾਨਤਾ ਉਸ ਨੂੰ ਇਹ ਦਰਸਾਉਂਦੇ ਨੇ।
ਇਹ ਇੱਕ ਬਹੁਤ ਵਧੀਆ ਉਪਰਾਲਾ ਹੈ। ਇਹਨਾਂ ਦੀ ਬੇਟੀ, ਪਹਿਲਾਂ ਤਾਂ ਬੇਟੀ ਦਾ ਜਨਮ ਦਿਨ ਹੈ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਫਿਰ ਇਹਨਾਂ ਨੇ ਬੇਟੀ ਦੇ ਜਨਮ ਦਿਨ ਤੇ ਇੱਕ ਬਹੁਤ ਹੀ noble cause blood donation camp ਰੱਖਿਆ, ਜਿਹਦੀ ਕਿ ਹਰ ਸਮੇਂ ਬਹੁਤ ਜ਼ਿਆਦਾ ਜ਼ਰੂਰਤ ਰਹਿੰਦੀ ਹੈ। ਇਹ ਬਲੱਡ ਡੋਨੇਸ਼ਨ ਕੈਂਪ ਰੱਖਣ ਤੇ ਬੇਟੀ ਦੇ ਜਨਮ ਦਿਨ ਤੇ ਸੋਨੇ ਤੇ ਇੱਕ ਸੁਹਾਗਾ ਹੋਇਆ ਹੋਇਆ ਹੈ। ਇਹਨਾਂ ਨੂੰ ਅਸੀਂ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ।